ਆ ਥੋੜੇ ਸਾਹਮਣੇ ਹੀ ਆ ਦੇਖੋ ਕਿੰਨਾ ਜਣੀ ਬੁਰਾ ਹਾਲ ਹੈ ਪ੍ਰਸ਼ਾਸਨ ਦਾ ਦੇਖੋ ਜੀ ਇਹ ਚਾਈਨਾ ਡੋਰ ਕਹਿੰਦੇ ਬੰਦ ਕਰਤੀ ਉਹ ਬੰਦ ਹੋਣ ਤਾਂ ਕਿਹੜੀ ਹੋਈ ਹੈ ਪ੍ਰਸ਼ਾਸਨ ਨੇ ਐਤੀ ਦੇਖੋ ਨਾ ਤਾਂ ਕੋਈ ਸਫਾਈ ਕੀਤੀ ਹੈ ਠੀਕ ਹੈ ਡੀਜੇ ਧੜਲੇ ਨਾਲ ਵੱਜਦੇ ਰਹੇ ਨੇ ਸਾਰੇ ਸ਼ਹਿਰ ਦੇ ਵਿੱਚ ਕੋਈ ਕਿਤੇ ਰੋਗ ਨਹੀਂ ਸੀ ਚਾਈਨਾ ਡੋਰ ਬੜੀ ਧੜਲੇ ਨਾਲ ਦਿਖੀ ਹੈ ਹੁਣ ਆ ਬੱਚੇ ਦਾ ਦੇਖੋ ਪਲੱਸ 2 ਚ ਪੜਦੀ ਹੈ ਕੁੜੀ ਇਹ ਇਹਦਾ ਹਾਲ ਦੇਖੋ ਕੀ ਹੈ ਬੜਾ ਬਣਾ ਕਰੇ ਥੋੜਿਆ ਟੱਕ ਦੂਰ ਲੰੂਗਾ ਲੱਗ ਜਾਂਦਾ ਜਾਨ ਨੂੰ ਖਤਰਾ ਸੀਗਾ ਇਹ ਕੋਈ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਵੀ ਇੱਥੇ ਨੱਥ ਪਈ ਜਾਵੇ ਡੋਰ ਪਿੱਛੋਂ ਨਹੀਂ ਆਣੀ ਚਾਹੀਦੀ ਪਹਿਲੀ ਗੱਲ ਤਾਂ ਜਿਹੜੀਆਂ ਫੈਕਟਰੀਆਂ ਡੋਰ ਬੰਦੀ ਹੈ ਜਿੱਥੋਂ ਆ ਰਹੀ ਹੈ ਉੱਥੇ ਹੀ ਨੱਥ ਪਾਣੀ ਚਾਹੀਦੀ ਹੈ ਇਹ ਇੱਥੇ ਆ ਵੀ ਨਾ ਬਾਕੀ ਮੈਂ ਤਾਂ ਜਿਹੜੇ ਦੁਕਾਨਦਾਰ ਨੇ ਮੈਂ ਉਹਨਾਂ ਨੂੰ ਵੀ ਸ਼ਰਮਾਣੀ ਚਾਹੀਦੀ ਹੈ ਵੀ ਤੁਸੀਂ ਇਹ ਚੀਜ਼ਾਂ ਕਿਉਂ ਰੱਖਦੇ ਹੋ ਥੋੜੇ ਹੀ ਬੱਚੇ ਨੇ ਥੋੜੇ ਹੀ ਬੱਚੇ ਨੇ ਕੱਲ ਨੂੰ ਦੇਖ ਥੋੜੇ ਬੱਚਿਆਂ ਵੀ ਉਹ ਹਾਸਾ ਹੋ ਸਕਦਾ ਮੈਂ ਤਾਂ ਉਹ ਦੁਕਾਨਦਾਰਾਂ ਨੂੰ ਜਿਹੜੇ ਸੇਲ ਪਰਚ ਕਰਦੇ ਨੇ ਮੈਂ ਤਾਂ ਉਹਨਾਂ ਨੂੰ ਵੀ ਇਹ ਇੱਕ ਫੈਕਟਰੀ ਦਾ ਨਾਂ ਦਾ ਮੈਂ ਇੱਕ ਗਲਤ ਯੂਜ਼ ਨਹੀਂ ਮੈਂ ਲਫ਼ਜ਼ ਕਰਨਾ ਚਾਹੁੰਦਾ ਉਹਨਾਂ ਲਈ ਉਹਨਾਂ ਲਈ ਬਹੁਤ ਗਲਤ ਗੱਲ ਆ ਇਹ। ਬਾਕੀ ਵੀਰ ਜੀ ਸਾਹਿਬ ਮੈਂ ਤਾਂ ਇਹੀ ਜੋ ਪ੍ਰਸ਼ਾਸਨ ਨੂੰ ਕਹੂੰਗਾ ਵੀ ਅੱਗੇ ਤੋਂ ਇਹ ਤਿਹਾਰ ਤੇ ਬਸੰਤ ਦੇ ਮੈਂ ਤਾਂ ਇਹ ਵੀ ਜਮੇ ਹੀ ਬੰਦ ਹੋਣਾ ਚਾਹੀਦਾ ਇਹ ਬਹੁਤ ਗਲਤ ਆ। ਗੁੜੀ ਆ ਵੀਰ ਜੀ ਟਿਊਸ਼ਨ ਤੇ ਜਾ ਰਹੀ ਸੀ ਮਾਰਨਿੰਗ ਟਾਈਮ ਕ੍ਰਿਸ਼ਨਨਗਰ ਸਾਢੇ 8 ਵਜੇ ਦੀ ਗੱਲ ਹੈ। ਉਹ ਜਾਂਦੇ ਹੋਏ ਹਜੇ ਸਲੋ ਸੀ ਇੰਨਾ ਸ਼ੁਕਰ ਚਾਈਨਾ ਡੋਰ ਨੇ ਇੱਕੋ ਤਾਂ ਮੋਦਾ ਗਲਾ ਕੱਟਤਾ ਆ ਕੇ। ਜੀ ਤੇ ਕਾਫੀ ਜ਼ਿਆਦਾ ਸਟਿਚਿੰਗ ਲੱਗੇ ਨੇ 10 ਸਟਿਚਿੰਗ ਲੱਗੇ ਨੇ ਤੇ ਕਾਫੀ ਡੂੰਗਾ ਆਇਆ ਦੇਖੋ ਜਦੋਂ ਗਵਰਨਮੈਂਟ ਨੇ ਬੰਦ ਕਰਿਆ ਹੈ ਉਪਰੋਂ ਤਾਂ ਬੰਦ ਹੁੰਦੀ ਨਹੀਂ ਉਹ ਬੰਦ-ਬੰਦ ਕਰੀ ਜਾਂਦੇ ਨੇਗੇ ਉਪਰੋਂ ਸੈਂਟਰ ਨੂੰ ਬੰਦ ਕਰਨਾ ਚਾਹੀਦਾ ਪੂਰਾ ਜੇ ਵਿਕੂਗੀ ਤਾਂ ਆਉਗੀ ਇੱਥੇ ਜੇ ਬਿਕਣਾ ਹੀ ਬੰਦ ਕਰਨ ਪਹਿਲਾਂ ਸਭ ਤੋਂ ਹੁਣ ਦੇਖੋ ਪਲੱਸ 2 ਦੇ ਪੇਪਰ ਨੇ ਹੁਣ ਬੱਚੇ ਦੇ ਕਿੰਨਾ ਨੁਕਸਾਨ ਹੋ ਰਿਹਾ ਆ 22 ਤੋਂ ਪੇਪਰ ਸਟਾਰਟ ਨਹੀਂਗੇ ਪ੍ਰਸ਼ਾਸਨ ਤੋਂ ਵੀ ਇਹ ਪੂਰਾ ਬੰਦ ਕਰਨਾ ਹੁਣ ਕਿੰਨੇ ਲੋਕ ਮਰਦੇ ਨੇ ਕੱਲ ਆਪਣੇ ਖੰਨੇ-ਖੰਨੇ 'ਚ 6-7 ਡੈਥਾਂ ਹੋਈਆਂ ਨੇ ਇਹਦੇ ਨਾਲ ਬੱਚਿਆਂ ਦੀਆਂ ਦੋਤਾ ਹਸਪੀਟਲ ਜਿੱਥੇ ਅਸੀਂ ਇਹਦੇ ਸਟੀਚਿੰਗ ਲਵਾਇਆ ਉੱਥੇ ਹੀ ਕਹਿੰਦੇ ਸੀ ਕਹਿੰਦੇ ਵੀ ਦੋ ਜਵਾਨ ਡੈਥ ਮੁੰਡਿਆਂ ਦੀ ਹੋਈ ਆ ਕੱਲ ਇੱਕ ਨਹੀਂ ਪੂਰਾ ਗਲਾ ਕੱਟ ਗਿਆ ਉਹਨਾਂ ਦਾ ਜਦ ਯੂਜ਼ ਕਰਾਂਗੇ ਤਾਂ ਕਿੰਨੇ ਲੋਕਾਂ ਦੀ ਜਾਨ ਜਾਂਦੀ ਆ ਤੁਸੀਂ ਦੇਖੋ ਇਹ ਬਿਲਕੁਲ ਬੰਦ ਕਰਨੀ ਚਾਹੀਦੀ ਵੀਰ ਜੀ ਪ੍ਰੋਪਰਲੀ ਇਹਨੂੰ ਮੇਰੀ ਬੇਟੀ ਨਾ ਅੱਜ ਸਵੇਰੇ ਟਿਊਸ਼ਨ ਵਾਸਤੇ ਜਾ ਰਹੀ ਥੀਗੀ ਤੇ ਸਕੂਟਰੀ ਤੇ ਗਲ ਦੇ ਵਿੱਚ ਚਾਈਨਾ ਡੋਰ ਪੈ ਗਈ ਤੇ ਉਹਦੇ ਨਾਲ ਇਹਦਾ ਗਲਾ ਬਹੁਤ ਬੁਰੀ ਤਰ੍ਹਾਂ ਨਾਲ ਵੱਢਿਆ ਗਿਆ ਇਸ ਸਰ ਕਿੰਨੇ ਕਿੱਥੇ ਜਾ ਰਹੇ ਟਿਊਸ਼ਨ ਪੜ੍ਹਦੇ ਨੇ ਹਾਂਜੀ ਇਹ ਟਿਊਸ਼ਨ ਪੜ੍ਹਦੇ ਨੇ ਜੀ ਕ੍ਰਿਸ਼ਨ ਕ੍ਰਿਸ਼ਨਨਗਰ ਜਾ ਰਹੇ ਸੀ ਕਿੰਨੇ ਵਜ ਦੀ ਗੱਲ ਹੈ ਜੀ ਇਹ ਇਹ ਸਵੇਰੇ 8:30 ਵਜੇ ਦੀ ਗੱਲ ਹੈ ਜੀ ਕਿਹੜੀ ਕਲਾਸ ਚ ਪੜ੍ਹਦੇ ਨੇ ਇਹ ਪਲੱਸ 2 ਚ ਪੜ੍ਹਦੀ ਪੇਪਰ ਨਹੀਂ ਹੋਣੀ ਜੀ ਬੱਚੇ ਕਿਹੜੇ ਸਕੂਲ ਚ ਸੈਕੰਡ ਹਾਰਡ ਦੇ ਵਿੱਚ ਅੱਛਾ ਜੀ ਤੇ ਕਿੰਨਾ ਕਰਤਨ ਦਾ ਨੁਕਸਾਨ ਹੋ ਗਿਆ ਜੀ ਇਹਨਾਂ ਦਾ ਮਤਲਬ ਕਿੰਨੇ ਚੀਰਾ ਪੈ ਗਿਆ ਕਾਫੀ ਜੀ ਇਹ ਇਧਰੋਂ ਲੈ ਕੇ ਇੱਥੇ ਤੱਕ ਕਾਫੀ ਪੂਰਾ ਚੀਰਾ ਆਇਆ ਹੋਇਆ ਹੈ ਤੇ ਆ ਗੱਬੇ ਕਾਫੀ ਡੂੰਗਾ ਪੈ ਗਿਆ ਯਾਨੀ ਬਚਤ ਰਹਿ ਗਈ ਫੇਰ ਵੀ ਕਿੰਨੇ ਟਾਂਕੇ ਲੱਗੇ ਨੇ ਜੀ ਡਾਕਟਰ ਸਾਹਿਬਾਂ ਦੀ 8-10 ਤਾਂ ਕੀ ਲੱਗੇ ਨੇ ਅਸੀਂ ਤਾਂ ਇਹੀ ਮੰਗ ਕਰਦੇ ਆ ਜੀ ਦੇਖੋ ਵੀ ਇਹ ਚਾਇਨਾ ਡੋਰ ਤੇ ਜਿਵੇਂ ਗਵਰਨਮੈਂਟ ਨੇ ਪਾਬੰਦੀ ਲਾਈ ਹੀ ਆ ਪਰ ਉਹ ਅਪਲਾਈ ਨਹੀਂ ਹੋ ਰਿਹਾ ਹੈਗਾ ਇਸ ਹਿਸਾਬ ਨਾਲ ਇਹ ਵੀ ਚਾਇਨਾ ਡੋਰ ਵਿਗ ਰਹੀ ਆ ਔਰ ਅਸੀਂ ਦੇਖ ਵੀ ਰਹੇ ਆ ਸਾਡੇ ਬੱਚੇ ਵੀ ਲੋਕ ਵੀ ਪਰੇਸ਼ਾਨ ਹੋ ਰਹੇ ਨੇ ਜਾਨਵਰ ਵੀ ਮਰ ਰਹੇ ਨੇ ਅਸੀਂ ਤਾਂ ਇਹੀ ਸੋਚ ਕੇ ਇਹਦੇ ਲਈ ਆਵਾਜ਼ ਉਠਾਈ ਦੀ ਵੀ ਅੱਜ ਸਾਡੇ ਬੱਚੇ ਨਾਲ ਹੋਇਆ ਰੱਬ ਨਾ ਜਾਣੇ ਇਹਦੀ ਜ਼ਿੰਦਗੀ ਵਧੀ ਹੋਈ ਦੀ ਰੱਬ ਨੇ ਬਚਾ ਲਿਆ ਕਿਸੇ ਜਿਵੇਂ ਕਹਿੰਦੇ ਦਿੱਤੀ ਹੋਈ ਅੱਗੇ ਆ ਗਈ ਵੀ ਕਿਸੇ ਬੱਚੇ ਦਾ ਨੁਕਸਾਨ ਕਿਸੇ ਹੋਰ ਦਾ ਵੀ ਨੁਕਸਾਨ ਹੋ ਸਕਦਾ ਹੈ ਇਹ ਤਾਂ ਸਾਡੂ ਸਾਰਿਆਂ ਲਈ ਸਮਾਜ ਚ ਚਾਹੀਦਾ ਹੈ ਵੀ ਸਾਡਾ ਸਾਰਿਆਂ ਦਾ ਹੀ ਨੁਕਸਾਨ ਹੋ ਸਕਦਾ ਹੈ